ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ, ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ, ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ, ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ, ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ, ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ, ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ, ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ, ਛਣਕਾਟਾ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਸਫ਼ਰ ਜਿਹੜਾ ਉਹ ਪੰਜਾਬੀ ਫਿਲਮਾਂ ਦੇ ਵਿੱਚ ਸ਼ੁਰੂ ਕੀਤਾ। ਉਹਨਾਂ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਜਿਹੜੇ ਨੇ ਇੱਕ ਪ੍ਰਾਇਮਰੀ ਸਕੂਲ ਦੇ ਅਧਿਆਪਕ ਸੀਗੇ ਔਰ Jaswinder Bhalla ਨੇ ਜਿਹੜੀ ਆਪਣੀ ਐਜੂਕੇਸ਼ਨ ਕੀਤੀ ਸੀ, ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਕੀਤੀ ਸੀਗੀ ਔਰ ਜਿਹੜਾ ਉਹਨਾਂ ਨੇ ਆਪਣੀ ਐਕਸਟੈਂਸ਼ਨ ਐਜੂਕੇਸ਼ਨ ਜਿਹੜੀ ਹੈ ਉਹ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ 2020 ਤੱਕ ਉਹਨਾਂ ਨੇ ਉੱਥੋਂ ਦੀ ਪੜ੍ਹਾਈ ਕੀਤੀ, ਰਿਟਾਇਰ ਜਿਹੜੇ ਨੇ। ਔਰ ਉਸ ਤੋਂ ਬਾਅਦ 1975 ਵਿੱਚ ਉਹਨਾਂ ਨੇ ਪਹਿਲੀ ਵਾਰ ਜਿਹੜਾ ਆਲ ਇੰਡੀਆ ਰੇਡੀਓ ਲਈ ਆਪਣੇ ਜਿਹੜੇ ਸਾਥੀਆਂ ਨਾਲ ਹਾਸਿਆਂ ਦਾ ਪ੍ਰੋਗਰਾਮ ਜਿਹੜਾ ਉਹ ਕੀਤਾ ਸੀਗਾ। 1968 ਵਿੱਚ ਉਹਨਾਂ ਨੇ ਪਹਿਲੀ ਕਾਮੇਡੀ ਆਡੀਓ ਜਿਹੜੀ ਕੈਸਟ ਹੈ ਛਣਕਾਟਾ 1968 ਜਿਹੜੀ ਹੈ ਉਹ ਆਈ ਉਹਨਾਂ ਦੀ ਔਰ ਉਸ ਤੋਂ ਬਾਅਦ
ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਸੀ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ?
ਕੱਲ੍ਹ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ੍ਹ 1 ਵਜੇ ਅਸੀਂ ਬਲੌਂਗੀ, ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਹਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਸੀ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ?
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ। ਪਹਿਲਾਂ 12 ਵਜੇ ਦੀ ਨਿਊਜ਼ ਚਲੀ ਗਈ ਸੀ, ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਸ਼ਮਸ਼ਾਨ ਭੂਮੀ ਮੋਹਾਲੀ ਵਾਲਾ, ਉੱਥੇ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਅਸੀਂ ਤਕਰੀਬਨ 1:30-2 ਵਜੇ ਸਾਚਾ ਧੰਨ ਗੁਰਦੁਆਰੇ ਅਲਾਣੀਆਂ ਦੇ ਪਾਠ ਲਈ ਇਕੱਠੇ ਹੋਵਾਂਗੇ। ਸੋ ਅਸੀਂ 12 ਵਜੇ ਟਾਈਮ ਜਿਹੜਾ 1 ਵਜੇ ਦਾ ਕਰਤਾ, ਇਹ ਸਾਡਾ ਮੈਸੇਜ ਪਹੁੰਚਾ ਦੇਣਾ। ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ, Carry On Jatta 4 ਜਿਹੜੀ ਉਹ ਤਿਆਰ ਹੋਣੀ, ਆਫਰ ਆ ਗਈ ਸੀਗੀ, ਪਰ ਸਿਹਤ ਕਰਕੇ ਉਹ ਯੈਸ ਨਹੀਂ ਕਰ ਪਾ ਰਹੇ। Diljit Dosanjh ਜੀ ਨੇ ਕਿਹਾ ਕਿ ਮੈਂ ਜਿਹੜੀ Sardarji 3 ਆ, ਉਹ 'ਚ ਭੱਲਾ ਸਾਹਿਬ ਨੂੰ ਲੈਣਾ। Diljit Dosanjh ਜੀ ਦਾ ਮੈਸੇਜ ਵੀ ਆਇਆ, ਪਰ ਭੱਲਾ ਸਾਹਿਬ ਕਿਉਂਕਿ ਸਿਹਤ ਕਰਕੇ ਨਹੀਂ ਜਾ ਸਕਦੇ ਸੀਗੇ, ਉਹ ਨਹੀਂ ਜਾ ਸਕੇ। ਇਸ ਕਰਕੇ ਸੋਚਦੇ ਵੀ ਜੇ ਉਹ ਸਾਡੇ 'ਚ ਹੁੰਦੇ ਤਾਂ ਪਤਾ ਨਹੀਂ ਕਿੰਨੇ ਸੁਪਰ ਹਿੱਟ ਫਿਲਮਾਂ ਹੋਰ ਦੇਣੀਆਂ ਸੀ ਉਹਨਾਂ ਨੇ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ।
ਅੰਤਿਮ ਸੰਸਕਾਰ।
ਕੱਲ 1 ਵਜੇ ਦਾ ਜੀ।